ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰੇ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਵਿੱਚ ਸਵਾਗਤ ਹੈ। ਤੁਸੀਂ ਜੁੜ ਗਏ ਹੋ ਤੀਰਥ ਵਰਲਡ ਦੇ ਨਾਲ। ਤੇ ਹੁਣ ਮੈਨੂੰ ਲੱਗਦਾ ਕਿ ਇੱਕ ਗੱਲ ਹੁੰਦੀ ਆ ਕਿ ਜਿੱਥੇ ਕਿਹਾ ਜਾਵੇ ਕਿ ਅਸੀਂ ਨਹੀਂ ਜਾਣਾ, ਸਾਡੇ ਪੰਜਾਬੀਆਂ ਦੀ ਆਦਤ ਆ, ਉੱਥੇ ਜਾਣਾ ਜ਼ਰੂਰ ਆ। ਚਾਹੇ ਸਾਡੇ ਕੁੱਟ ਪੈ ਜਾਵੇ, ਚਾਹੇ ਸਾਡਾ ਨੁਕਸਾਨ ਹੋ ਜਾਵੇ, ਪਰ ਅਸੀਂ ਉੱਥੇ ਜਾਣਾ ਬੰਦ ਨਹੀਂ ਕਰ ਸਕਦੇ। ਹਿਮਾਚਲ ਚੋਂ ਨਵੀਆਂ ਵੀਡੀਓ ਆ ਰਹੀਆਂ ਨੇ, ਸਾਡੇ ਪੰਜਾਬੀ ਡਰਾਈਵਰਾਂ ਨੂੰ ਕੱਢ ਕੱਢ ਕੁੱਟਿਆ ਜਾ ਰਿਹਾ ਗੱਡੀਆਂ ਚੋਂ। ਪਹਿਲਾਂ ਵੀਡੀਓ ਦੇਖੋ, ਫਿਰ ਅੱਗੇ ਗੱਲ ਕਰਦੇ ਹਾਂ। ਹੁਣ ਦੇਖੋ, ਉਹ ਡਰਾਈਵਰ ਦੇ ਨਾਲ ਕਿਵੇਂ ਜ਼ਬਰਦਸਤੀ ਹੋ ਰਹੀ ਹੈ, ਉਸ ਨੂੰ ਗੱਡੀ ਦੇ ਵਿੱਚੋਂ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਤੇ ਆਹ ਦੇਖ ਲਓ ਕੀ ਹਾਲ ਕਰਤਾ ਪੰਜਾਬੀ ਡਰਾਈਵਰ ਦਾ। ਤੇ ਸਾਡੇ ਲੋਕ ਹਜੇ ਵੀ ਛਿੱਤਰ ਖਾ ਕੇ ਨਹੀਂ ਹਟ ਰਹੇ। ਇਹਨਾਂ ਨੇ ਜਾਣਾ ਜ਼ਰੂਰ ਆ, ਇਹਨਾਂ ਨੂੰ ਹਿਮਾਚਲ ਤੋਂ ਬਿਨਾਂ ਹੋਰ ਕੋਈ ਥਾਂ ਨਹੀਂ ਲੱਭਣੀ। ਕੁੱਟ ਜ਼ਰੂਰ ਖਾਣੀ ਆ, ਪਰ ਅਸੀਂ ਹਿਮਾਚਲ ਜਾਣਾ। ਇਹ ਪੂਰਨ ਰੂਪ ਵਿੱਚ ਬਾਈਕਾਟ ਨਹੀਂ ਕਰ ਸਕਦੇ, ਕਿਉਂਕਿ ਸਾਡੇ ਪੰਜਾਬੀਆਂ ਵਿੱਚ ਅਣਖ ਹੈ ਤੇ ਅਸੀਂ ਉਹ ਅਣਖ ਕਰਕੇ ਹਿਮਾਚਲ ਜਾ ਰਹੇ ਹਾਂ ਤੇ ਉੱਥੇ ਜਾ ਕੇ ਕੁੱਟ ਵੀ ਖਾ ਰਹੇ ਹਾਂ। ਤੇ ਅਸੀਂ ਨਾ ਤਾਂ ਹਿਮਾਚਲ ਜਾਣਾ ਬੰਦ ਕਰਾਂਗੇ ਤੇ ਨਾ ਕੁੱਟ ਖਾਣਾ ਬੰਦ ਕਰਾਂਗੇ। ਆਹ ਦੇਖ ਲਓ, ਹਿਮਾਚਲ ਦੇ ਲੋਕ ਸਾਡੇ ਪੰਜਾਬੀਆਂ ਨਾਲ ਕਿਵੇਂ ਕੁੱਟਮਾਰ ਕਰ ਰਹੇ ਨੇ ਤੇ ਕਿਵੇਂ ਉਹਨਾਂ ਨੂੰ ਬਾਹਰ ਕੱਢ ਕੱਢ ਕੇ ਗੱਡੀਆਂ ਚੋਂ ਕੁੱਟ ਰਹੇ ਨੇ ਤੇ ਕੀ ਹਾਲ ਬਣਾਇਆ ਇਹਨਾਂ ਡਰਾਈਵਰ ਵੀਰ ਦਾ। ਸੋ ਟੈਕਸੀ ਜਿਹੜੇ ਬੁੱਕ ਕਰਦੇ ਨੇ ਨਾ, ਉਹਨਾਂ ਨੂੰ ਵੀ ਅਪੀਲ ਆ ਕਿ ਮਰਨ ਨਹੀਂ ਲੱਗੇ ਅਗਰ ਤੁਸੀਂ ਹਿਮਾਚਲ ਨਹੀਂ ਜਾਓਗੇ। ਹੋਰ ਬਥੇਰੀਆਂ ਜਗ੍ਹਾ ਨੇ ਪੰਜਾਬ ਦੇ ਵਿੱਚ, ਘੁੰਮ ਲਓ, ਜ਼ਰੂਰੀ ਹਿਮਾਚਲ ਮਰਨਾ ਤੁਸੀਂ ਜਾ ਕੇ? ਹਿਮਾਚਲ ਜਾ ਕੇ ਕੁੱਟ ਖਾਣੀ ਆ? ਕਿਤੇ ਇਹ ਨਾ ਹੋਵੇ ਕਿ ਉਦੋਂ ਹਟੋ ਜਦੋਂ ਇਹ ਲੋਕ ਤੁਹਾਡੀਆਂ ਧੀਆਂ ਭੈਣਾਂ ਨੂੰ ਹੱਥ ਪਾ ਲੈਣ। ਸੋ ਅਜੇ ਵੀ ਸਮਾਂ, ਸੁਧਰ ਜਾਓ, ਹਿਮਾਚਲ ਜਾਣਾ ਬੰਦ ਕਰ ਦਿਓ। ਪੰਜਾਬ ਦੇ ਵਿੱਚ ਬਹੁਤ ਜਗ੍ਹਾ ਨੇ ਜਿੱਥੇ ਤੁਸੀਂ ਆਪਣੇ ਮਨੋਰੰਜਨ ਲਈ ਜਾ ਸਕਦੇ ਹੋ, ਆਪਣੇ ਛੁੱਟੀਆਂ ਲਈ ਜਾ ਸਕਦੇ ਹੋ। ਪਰ ਹੁਣ ਹਟ ਜਾਓ, ਸ਼ਰਮ ਕਰ ਲਓ। ਅਗਰ ਮਾੜੀ ਮੋਟੀ ਸ਼ਰਮ ਹੈਗੀ ਆ ਤਾਂ ਘਰੇ ਬਹਿ ਜਾਓ ਪੰਜਾਬੀਓ, ਕੁੱਟ ਖਾਣ ਦਾ ਕੋਈ ਫਾਇਦਾ ਨਹੀਂ। ਅਗਰ ਕੁੱਟ ਹੀ ਖਾਣੀ ਆ ਫਿਰ ਭਾਈ ਜਾਈ ਚੱਲੋ। ਅਸੀਂ ਤਾਂ ਵੀਡੀਓ ਪਾਉਣੀ ਸੀ, ਪਾਤੀ, ਤੇ ਹੁਣ ਅੱਗੇ ਤੁਸੀਂ ਦੇਖਣਾ ਕੁੱਟ ਖਾਣੀ ਆ ਜਾਂ ਫਿਰ ਘਰੇ ਬੈਠਣਾ। ਪੰਜਾਬ ਦੇ ਵਿੱਚ ਬਥੇਰੀਆਂ ਜਗ੍ਹਾ ਨੇ, ਆਪਣੇ ਬੱਚਿਆਂ ਨੂੰ ਫਤਿਹਗੜ੍ਹ ਸਾਹਿਬ ਲੈ ਜਾਓ, ਸਰਹੰਦ ਲੈ ਜਾਓ, ਅਨੰਦਪੁਰ ਲੈ ਜਾਓ, ਚਮਕੌਰ ਲੈ ਜਾਓ, ਚਮਕੌਰ ਸਾਹਿਬ ਲੈ ਜਾਓ, ਬਹੁਤ ਜਗ੍ਹਾ ਨੇ। ਪਰ ਅਗਰ ਤੁਸੀਂ ਹੁਣ ਇਹੀ ਨਿਰਣਾ ਕਰ ਹੀ ਲਿਆ ਕਿ ਅਸੀਂ ਤਾਂ ਭਾਈ ਕੁੱਟ ਖਾਣੀ ਆ, ਅਸੀਂ ਤਾਂ ਜਾਣਾ ਹੀ ਹਿਮਾਚਲ ਆ, ਫਿਰ ਭਾਈ ਖਾਓ ਕੁੱਟ, ਮਰੋ, ਕੁੱਟ ਖਾਓ, ਆਪਣੀਆਂ ਬੇਇੱਜ਼ਤੀਆਂ ਕਰਾਓ, ਆਪਣੀਆਂ ਗੱਡੀਆਂ ਭੰਨਾਓ, ਪਰ ਤੁਹਾਨੂੰ ਸ਼ਰਮ ਨਹੀਂ ਆਉਣੀ। ਸੋ ਪੰਜਾਬੀਓ, ਸੁਧਰ ਜਾਓ, ਆਪਣੇ ਘਰੇ ਬੈਠੋ, ਮਹਿਫੂਜ਼ ਰਹੋ, ਆਪਣੇ ਨੁਕਸਾਨ ਨਾ ਕਰਾਓ। ਹਿਮਾਚਲ ਨਹੀਂ ਜਾਓਗੇ, ਅਸੀਂ ਮਰਨ ਨਹੀਂ ਲੱਗੇ। ਜੇ ਹਿਮਾਚਲ ਅਗਲਿਆਂ ਨਹੀਂ ਸਾਨੂੰ ਆਉਣ ਦੇ ਰਿਹਾ, ਤਾਂ ਫਿਰ ਤੁਸੀਂ ਜਾਂਦੇ ਕਿਉਂ? ਕੀ ਕਰਨ ਜਾਂਦੇ ਹੋ? ਤੇ ਘਰੇ ਬੈਠੋ ਤੇ ਆਪਣੀ ਇੱਜ਼ਤ ਲੈ ਕੇ ਬੈਠੋ। ਸੋ ਵੀਡੀਓ ਵਧੀਆ ਲੱਗਦੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਆਪਣਾ ਪਿਆਰ ਜ਼ਰੂਰ ਭੇਜੋ। ਧੰਨਵਾਦ।